ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੇਰੇ ਇਸ ਚੈਨਲ mod look boutique 'ਚ। ਫਰੈਂਡਸ, ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਜਿਸ ਤਰ੍ਹਾਂ ਇਹ ਐਮਬ੍ਰੋਇਡਰੀ ਦਿੱਤੀ ਹੋਈ ਹੈ ਕੱਪੜੇ ਤੇ, ਇਸ ਤਰ੍ਹਾਂ ਐਮਬ੍ਰੋਇਡਰੀ ਵਾਲੀ Straight salwar ਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਫਰੈਂਡਸ ਦੇਖੋ, ਇਹ ਸਵਾ ਦੋ ਮੀਟਰ ਕੱਪੜਾ ਦਿੱਤਾ ਹੋਇਆ ਹੈ ਸ਼ਰਟ ਦੇ ਨਾਲ ਸਲਵਾਰ ਦੇ ਲਈ, ਠੀਕ ਹੈ। ਇਹਦੇ ਦੋਨਾਂ ਸਿਰਿਆਂ ਤੇ ਸੈਂਟਰ ਸੈਂਟਰ ਦੇ ਵਿੱਚ ਇਸ ਤਰ੍ਹਾਂ ਐਮਬ੍ਰੋਇਡਰੀ ਦਿੱਤੀ ਹੋਈ ਹੈ ਮੋਰੀ ਦੇ ਲਈ। ਇਹ ਸਪੈਸ਼ਲੀ Straight salwar ਦੇ ਲਈ ਹੀ ਸਲਵਾਰ ਦਾ ਕੱਪੜਾ ਬਣਾਇਆ ਹੋਇਆ ਆ, ਠੀਕ ਹੈ, ਕਿਉਂਕਿ ਇਹਦੇ ਸੈਂਟਰ ਸੈਂਟਰ ਦੇ ਵਿੱਚ ਦੋਨੋਂ ਸਾਈਡ ਤੇ ਐਮਬ੍ਰੋਇਡਰੀ ਦਿੱਤੀ ਹੋਈ ਹੈ। ਹੁਣ ਆਪਾਂ ਪਹਿਲਾਂ ਇਸ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਹੈ। ਜਿਹੜੀ Straight salwar ਹੈ ਸਵਾ ਦੋ ਮੀਟਰ ਦੇ ਵਿੱਚ ਆਰਾਮ ਨਾਲ ਜਿਹੜੀ ਬਣ ਜਾਂਦੀ ਹੈ। ਹੁਣ ਮੈਂ ਇਹਨੂੰ ਪਹਿਲਾਂ ਟੋਟਲੀ ਫੋਲਡ ਕਰ ਲਿਆ ਇਸ ਤਰ੍ਹਾਂ। ਹੁਣ ਦੇਖੋ, ਇੱਥੇ ਜਿਹੜੀ ਮੇਰੀ ਇਹ ਐਮਬ੍ਰੋਇਡਰੀ ਹੈ, ਇਹ 'ਚ ਹਲਕਾ ਫੁਲਕਾ ਜਿਹਾ ਫਰਕ ਹੈ, ਥੋੜੀ ਜਿਹੀ ਅੱਗੇ ਪਿੱਛੇ ਹੈ, ਬਟ ਮੇਰੇ ਜਿਹੜੇ ਮੋਰੀਆਂ ਹੈਗੀਆਂ ਉਹ ਬਹੁਤ ਛੋਟੀਆਂ ਹੈ, ਉਹ ਇੱਥੇ ਤੱਕ ਰਹਿ ਜਾਣੀਆਂ ਹੈਗੀਆਂ ਆ, ਠੀਕ ਹੈ। ਤੇ ਫਿਰ ਜੇ ਤੁਹਾਡੀ ਐਮਬ੍ਰੋਇਡਰੀ 'ਚ ਜ਼ਿਆਦਾ ਫਰਕ ਹੈ, ਫਿਰ ਤੁਸੀਂ ਐਮਬ੍ਰੋਇਡਰੀ ਨਾਲ ਇਸ ਤਰ੍ਹਾਂ ਐਮਬ੍ਰੋਇਡਰੀ ਮਿਲਾ ਕੇ ਰੱਖਣੀ ਹੈ, ਠੀਕ ਹੈ, ਇਸ ਤਰ੍ਹਾਂ ਬਰਾਬਰ ਕਰ ਲੈਣੀ ਹੈ। ਬਟ ਹੁਣ ਮੇਰੀ ਐਮਬ੍ਰੋਇਡਰੀ ਜਿਹੜੀ ਹੈ ਥੋੜਾ ਜਿਹਾ ਹੀ ਫਰਕ ਹੈ, ਇੰਨਾ ਕੁ ਚੱਲ ਜਾਣਾ ਆ, ਕਿਉਂਕਿ ਮੇਰੀ ਜਿਹੜੀ ਮੋਰੀ ਹੈ ਇਹਦੇ ਵਿੱਚ ਵਿੱਚ ਬਣ ਜਾਣੀ ਹੈ, ਠੀਕ ਹੈ। ਇਸ ਲਈ ਮੈਂ ਇਹਨੂੰ ਐਸੀ ਤਰ੍ਹਾਂ ਪੂਰਾ ਫੋਲਡ ਕਰਕੇ, ਪੂਰੇ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰਕੇ ਇੱਕ ਵਾਰ ਇਹਨੂੰ ਵਿਡਥ ਵਾਈਜ਼ ਫੋਲਡ ਕਰ ਦੇਣਾ ਹੈ ਮੋਰੀਆਂ ਦਾ ਸੈਂਟਰ ਕਰਕੇ। ਦੇਖੋ, ਮੈਂ ਇਸ ਕੱਪੜੇ ਨੂੰ ਫੋਲਡ ਕਰ ਲਿਆ ਹੈ। ਹੁਣ ਇਹ ਕੰਨੀਆਂ ਵਾਲੀ ਜਿਹੜੀ ਸਾਈਡ ਹੈ ਇਹਨੂੰ ਮੈਂ ਆਪਣੇ ਵੱਲ ਕਰ ਲੈਣਾ ਹੈ। ਦੂਜੀ ਸਾਈਡ ਨੂੰ ਵੀ ਰੱਖ ਸਕਦੇ ਹੋ, ਬਟ ਮੈਨੂੰ ਮਾਰਕਿੰਗ ਕਰਨ 'ਚ ਐਦਾਂ ਸੌਖਾ ਲੱਗਦਾ ਹੈ, ਇਸ ਕਰਕੇ ਮੈਂ ਇਹਨੂੰ ਆਪਣੇ ਵੱਲ ਨੂੰ ਰੱਖਣ ਲੱਗੀ ਹਾਂ, ਠੀਕ ਹੈ। ਜਿਹੜੀ ਹੁਣ ਮੈਂ ਇਹ ਸਲਵਾਰ ਰੈਡੀ ਕਰਨੀ ਹੈ, ਉਹ ਮੈਂ ਕਰਨੀ ਹੈਗੀ ਹੈ ਅਠੱਤੀ ਇੰਚਸ, ਅਠੱਤੀ ਇੰਚ ਦੀ ਸਲਵਾਰ ਤਿਆਰ ਕਰਨੀ ਹੈ। ਇਹਦਾ ਜਿਹੜਾ ਫਾਰਮੂਲਾ ਹੈ ਉਹ ਸੇਮ ਹੈਗਾ ਨਾਰਮਲ ਸਲਵਾਰ ਦੀ ਤਰ੍ਹਾਂ, ਕਿ ਜਿੰਨੀ ਤੁਸੀਂ ਬੈਲਟ ਪਾਣੀ ਹੈਗੀ ਇਹਦੇ ਵਿੱਚ ਚਾਰ ਇੰਚ ਦੀ, ਸਾਢੇ ਚਾਰ ਦੀ ਜਾਂ ਪੰਜ ਇੰਚ ਦੀ, ਉਹਨੇ ਫੁੱਲ ਲੈਂਥ ਦੇ ਵਿੱਚੋਂ ਆਪਾਂ ਮਾਈਨਸ ਕਰ ਦੇਣੇ ਹੈਗੇ ਆ, ਠੀਕ ਹੈ। ਸਾਢੇ ਚਾਰ ਇੰਚ ਦੀ ਮੈਂ ਬੈਲਟ ਪਾਣੀ ਆ, ਉਹਨੇ ਮਾਈਨਸ ਕਰ ਦੇਣੇ ਆ ਤੇ ਜਿੰਨਾ ਵੀ ਬਰਾਬਰ ਆਊਗਾ ਉਹਦੇ ਵਿੱਚ ਇੱਕ ਇੰਚ ਪਲੱਸ ਕਰ ਦੇਣਾ ਆ, ਸਾਢੇ ਤੇਤੀ, ਠੀਕ ਹੈ। ਤੇ ਇਹਦੇ ਵਿੱਚ ਇੱਕ ਇੰਚ ਆਪਾਂ ਪਲੱਸ ਕਰਨਾ ਹੈਗਾ ਮਾਰਜਨ, ਮਤਲਬ ਕਿ ਸਾਢੇ ਚੌਂਤੀ ਇੰਚ ਦੀ ਆਪਾਂ ਕਟਿੰਗ ਕਰਨੀ ਹੈ।
ਠੀਕ ਹੈ। ਪਰ ਹੁਣ ਇਸ ਸਲਵਾਰ ਦੇ ਵਿੱਚ ਦੇਖੋ, ਜਿਹੜਾ ਨੀਚੇ ਆਹ ਹੈਗਾ ਹੈ ਸਾਡਾ ਬਣਿਆ ਹੋਇਆ, ਮੋਰੀਆਂ ਕੋਲੋਂ ਪਹਿਲੇ ਉਹਨੇ ਨੀਚੇ ਪੱਟੀ ਲਗਾਈ ਹੋਈ ਹੈ, ਫੋਲਡ ਕੀਤਾ ਹੋਇਆ ਆ, ਠੀਕ ਹੈ। ਇਸ ਲਈ ਆਪਾਂ ਨੀਚੇ ਮਾਰਜਨ ਕੁਝ ਨਹੀਂ ਦੇਣਾ ਹੈਗਾ, ਸਿਰਫ ਸਾਡਾ ਮਾਰਜਨ ਜਿਹੜਾ ਹੈ ਉਹ ਉੱਪਰਲੀ ਸਾਈਡ ਬਲਾਂ ਵਿੱਚ ਆਵੇਗਾ। ਨੀਚੇ ਆਪਾਂ ਐਕਸਟਰਾ ਮੋਰੀ ਹੀ ਜੋੜਨੀ ਹੈਗੀ ਹੈ, ਆਪਾਂ ਲੈਂਥ ਨਹੀਂ ਘਟਾਣੀ, ਇਹਦੇ ਨੀਚੇ ਰੱਖ ਕੇ ਐਕਸਟਰਾ ਮੋਰੀ ਬਣਾ ਕੇ ਅੰਦਰਲੀ ਸਾਈਡ ਜੋੜ ਦੇਣੀ ਹੈਗੀ, ਠੀਕ ਹੈ। ਤਾਂ ਫਿਰ ਜਿਹੜਾ ਆਪਾਂ ਇਹ ਪਲੱਸ ਕੀਤਾ ਆ ਉਹ ਇੱਕ ਨਹੀਂ ਪਲੱਸ ਕਰਨਾ ਹੈਗਾ, ਆਪਾਂ ਫਿਰ ਉਹ ਹਾਫ ਇੰਚ ਪਲੱਸ ਕਰਨਾ, ਇੱਥੇ ਅੱਧਾ ਇੰਚ। ਸਾਢੇ ਚੌਂਤੀ ਦੇ ਵਿੱਚੋਂ ਆਪਾਂ ਹਾਫ ਇੰਚ ਜਿਹੜਾ ਹੈਗਾ ਨੀਚੇ ਵਾਲਾ ਮਾਈਨਸ ਕਰ ਦੇਣਾ ਹੈਗਾ ਤੇ ਫਿਰ ਆਪਾਂ ਚੌਂਤੀ ਇੰਚ ਦੀ ਹੀ ਕਟਿੰਗ ਕਰਨੀ ਹੈ, ਠੀਕ ਹੈ। ਤੇ ਹੁਣ ਦੇਖੋ, ਜੇ ਤੁਸੀਂ ਨੀਚੇ ਵੀ ਮਾਰਜਨ ਦੇਣਾ ਆ ਫਿਰ ਆਪਾਂ ਸਾਢੇ ਚੌਂਤੀ ਦੀ ਹੀ ਕਰਨੀ ਹੈਗੀ ਹੈ, ਠੀਕ ਹੈ। ਤੇ ਹੁਣ ਦੇਖੋ, ਆਪਾਂ ਇਹ ਲੈਂਥ ਜਿਹੜੀ ਹੈਗੀ ਆ ਨੀਚੇ ਤੋਂ ਲੈ ਲੈਣੀ ਹੈਗੀ ਪਹਿਲਾਂ ਚੌਂਤੀ ਇੰਚ, ਚੌਂਤੀ ਇੰਚ ਆਪਾਂ ਲੈ ਲਿਆ ਤੇ ਆਪਾਂ ਟੋਟਲ ਪੂਰੇ ਕੱਪੜੇ ਦੇ ਵਿੱਚ ਐਸੀ ਤਰ੍ਹਾਂ ਲੈਂਦੇ ਹੋਏ ਚੌਂਤੀ ਚੌਂਤੀ ਇੰਚ ਦੀ ਮਾਰਕਿੰਗ ਕਰਦੇ ਹੋਏ ਪੂਰੇ ਪਰ ਚੱਲ ਜਾਣਾ ਹੈ ਤੇ ਇਹਨੂੰ ਕਰ ਦੇਣਾ ਹੈਗਾ ਆਪਾਂ ਸਿੱਧਾ ਇਸ ਤਰ੍ਹਾਂ ਲੈਂਥ ਦੀ ਮਾਰਕਿੰਗ। ਤੇ ਇੱਥੇ ਆਪਾਂ ਮੋਰੀ ਰੱਖਣੀ ਹੈਗੀ ਹੈ। Straight salwar ਦੀ ਮੋਰੀ ਵੈਸੇ ਥੋੜੀ ਜਿਹੀ ਬੜੀ ਸੋਹਣੀ ਲੱਗਦੀ ਹੈ, ਪਰ ਜਿਹੜੇ ਮੇਰੇ ਕਸਟਮਰ ਹੈ ਉਹਨਾਂ ਨੇ ਸਾਢੇ ਛੇ ਹੀ ਪਾਣੀ ਹੈਗੀ ਹੈ, ਤਾਂ ਫਿਰ ਮੈਂ ਸਾਢੇ ਛੇ ਹੀ ਇੱਥੇ ਮਾਰਕਿੰਗ ਕਰ ਲਈ। ਤੇ ਇਹ ਤੋਂ ਸਾਢੇ ਛੇ ਤੋਂ ਇੱਕ ਡੇਢ ਇੰਚ ਜਿੰਨਾ ਤੁਸੀਂ ਐਕਸਟਰਾ ਰੱਖਣਾ ਚਾਹੁੰਦੇ ਹੋ ਓਨਾ ਐਕਸਟਰਾ ਰੱਖ ਕੇ ਮਾਰਕ ਕਰ ਦੇਣਾ। ਮੈਂ ਅੱਠ ਇੰਚ ਰੱਖੀ ਹੈ, ਠੀਕ ਹੈ, ਤੇ ਵਿਦ ਮਾਰਜਨ। ਫਿਰ ਆਪਾਂ ਇੱਥੇ ਲਗਾਉਣਾ ਹੈਗਾ ਕਰੋਚ ਏਰੀਏ ਦਾ ਨਿਸ਼ਾਨ, ਆਸਣ ਦਾ ਨਿਸ਼ਾਨ ਲਗਾਉਣਾ ਹੈ। ਜੇ ਤਾਂ ਤੁਸੀਂ ਸਿੱਧਾ ਹੀ ਲਗਾਉਣਾ ਹੈਗਾ ਇਸ ਤਰ੍ਹਾਂ, ਠੀਕ ਹੈ, ਫਿਰ ਤਾਂ ਤੁਸੀਂ ਜਿੰਨਾ ਨਾਰਮਲੀ ਆਸਣ ਪਾਉਂਦੇ ਹੋ ਉਹਦੇ ਵਿੱਚੋਂ ਬੈਲਟ ਮਾਈਨਸ ਕਰਕੇ ਇੱਕ ਇੰਚ ਪਲੱਸ ਕਰਕੇ ਓਨਾ ਰੱਖ ਦੇਣਾ, ਜਿੱਦਾਂ ਕਿ ਆਪਾਂ ਨਾਰਮਲ ਸਲਵਾਰ ਦੇ ਵਿੱਚ ਸਾਢੇ ਦਸ ਗਿਆਰਾਂ ਇੰਚ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ ਕਿ ਰੱਖਣਾ ਆ, ਬਟ ਮੈਂ ਇੱਥੇ ਗੋਲ ਹੀ ਗੁਲਿਆਈ ਪਾਣੀ ਹੈਗੀ ਆ, ਇਹਦੇ ਵਿੱਚ ਕਾਟ ਪਾਣੀ ਆ ਆਸਣ ਦੇ ਵਿੱਚ, ਇਸ ਲਈ ਮੈਂ ਆਸਣ ਜਿਹੜਾ ਹੈਗਾ ਇੱਕ ਇੰਚ ਘੱਟ ਰੱਖਣਾ ਹੈ। ਸਾਢੇ ਦਸ ਇੰਚ ਤਿਆਰ ਕਰ ਮੈਂ ਸਾਢੇ ਨੌ ਇੰਚ ਤੇ ਮਾਰਕਿੰਗ ਕਰ ਲਈ ਤੇ ਅੰਦਰ ਨੂੰ ਦੋ ਇੰਚ ਜਿਹੜਾ ਨਿਸ਼ਾਨ ਲਗਾ ਲਿਆ। ਇਸ ਤਰ੍ਹਾਂ ਲਗਾਉਣ ਦੇ ਨਾਲ ਜਿਹੜੀ ਹੈਗੀ ਸਲਵਾਰ ਨੂੰ ਖਿੱਚ ਨਹੀਂ ਪੈਂਦੀ, ਮਿਆਨੀ ਦੀ ਲੋੜ ਨਹੀਂ ਪੈਂਦੀ ਵਿੱਚ। ਦੇਖੋ, ਮੈਂ ਸਾਢੇ ਨੌ ਇੰਚ ਥੱਲੇ ਨੂੰ ਲਿਆ ਆ ਤੇ ਇਸ ਤਰ੍ਹਾਂ ਦੋ ਇੰਚ ਦੀ ਕਾਟ ਪਾਈ ਹੈ ਤੇ ਇੱਥੋਂ ਇਹਨੂੰ ਰਾਉਂਡ ਦੇ ਦੇਣਾ ਹੈਗਾ, ਠੀਕ ਹੈ। ਰਾਉਂਡ ਦੇਣ ਦੇ ਨਾਲ ਕੀ ਹੋਵੇਗਾ, ਜਿਹੜਾ ਤੁਹਾਡਾ ਇਹ ਆਸਣ ਹੈਗਾ ਸਾਢੇ ਨੌ ਇੰਚ ਕੱਟਿਆ ਹੋਇਆ ਇਹ ਵੱਧ ਜਾਵੇਗਾ। ਦੇਖੋ, ਸਾਢੇ ਦਸ ਇੰਚ ਹੋ ਗਿਆ ਇਹ, ਠੀਕ ਹੈ। ਤੇ ਹੁਣ ਆਪਾਂ ਇੱਥੋਂ ਇੱਥੇ ਨੂੰ ਤੁਸੀਂ ਚਾਹੋ ਤਾਂ ਇਹਨੂੰ ਸਿੱਧਾ ਵੀ ਇਸ ਤਰ੍ਹਾਂ ਮਿਲਾ ਸਕਦੇ ਹੋ, ਤੁਸੀਂ ਚਾਹੋ ਤਾਂ ਸ਼ੇਪ ਫੱਟੀ ਰੱਖ ਕੇ ਵੀ ਇਹਨੂੰ ਸ਼ੇਪ ਦੇ ਸਕਦੇ ਹੋ, ਇਸ ਤਰ੍ਹਾਂ ਸ਼ੇਪ ਫੱਟੀ ਨਾਲ ਵੀ ਸ਼ੇਪ ਦੇ ਸਕਦੇ ਹੋ, ਠੀਕ ਹੈ। ਇਹ ਹੋ ਗਈ ਤੁਹਾਡੀ straight salwar ਦੀ ਫੁੱਲ ਜਿਹੜੀ ਮਾਰਕਿੰਗ ਹੈਗੀ ਹੈ। ਇਹ ਕੋਈ ਵੀ ਸਾਈਜ਼ ਹੈ, ਕੋਈ ਵੀ ਉਹ ਹੈ, ਉਹ ਤੁਸੀਂ ਇਸੇ ਤਰੀਕੇ ਦੇ ਨਾਲ ਕੱਟਣੀ ਹੈ। ਬਾਕੀ ਜਿਹੜਾ ਆਸਣ ਹੈ ਉਹ ਹੈਵੀ ਸਾਈਜ਼ ਦੇ ਲਈ ਥੋੜਾ ਜ਼ਿਆਦਾ ਵੀ ਰੱਖ ਸਕਦੇ ਹੋ। ਹੈਵੀ ਸਾਈਜ਼ ਦੇ ਲਈ ਜੇ ਉਹਨਾਂ ਨੂੰ ਗੇੜ ਘੱਟ ਲੱਗਦਾ ਹੈ ਤਾਂ ਤੁਸੀਂ ਇਹਦਾ ਆਸਣ ਥੋੜਾ ਵੱਡਾ ਰੱਖ ਕੇ ਵਿੱਚ ਥੋੜੀ ਜਿਹੀ ਪੰਜ ਪੰਜ ਚਾਰ ਇੰਚ ਦੀ ਮਿਆਨੀ ਵੀ ਐਡ ਕਰ ਸਕਦੇ ਹੋ, ਕਿਉਂਕਿ ਐਕਸਟਰਾ ਕੱਪੜਾ ਉੱਪਰ ਹੁੰਦਾ ਹੈਗਾ ਆ, ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਇਹਦੀ ਕਟਿੰਗ। ਇੱਕ ਗੱਲ ਹੋਰ, ਜੇ ਤੁਸੀਂ ਹੈਵੀ ਸਾਈਜ਼ ਦੇ ਲਈ ਗੇੜ ਵਧਾਉਣਾ ਚਾਹੁੰਦੇ ਹੋ ਤਾਂ ਫਿਰ ਜਿਹੜਾ ਆਪਾਂ ਇਹ ਕੱਪੜਾ ਕੱਢਦੇ ਆ, ਆਪਾਂ ਇੱਥੇ ਸਾਢੇ ਨੌ ਇੰਚ ਆਸਣ ਰੱਖਿਆ, ਠੀਕ ਹੈ। ਤੁਸੀਂ ਸਿੱਧਾ ਆਸਣ ਲੈਣਾ ਹੈਗਾ ਇੱਥੇ ਚੌਦਾਂ ਇੰਚ ਜਾਂ ਪੰਦਰਾਂ ਇੰਚ। ਫਿਰ ਜਿਹੜਾ ਇਹ ਵਾਲਾ ਕੱਪੜਾ ਨਿਕਲਦਾ ਹੁੰਦਾ ਹੈ, ਇਹਨੂੰ ਹੀ ਤੁਸੀਂ ਘੁਮਾ ਕੇ ਇਸ ਤਰ੍ਹਾਂ ਰੱਖ ਦੇਣਾ ਆ, ਤੇ ਫਿਰ ਉਹਦੇ ਨਾਲ ਜਿਹੜਾ ਤੁਹਾਡਾ ਗੇੜ ਹੈ ਥੋੜਾ ਜਿਹਾ ਵੱਧ ਜਾਵੇਗਾ ਜਿੰਨਾ ਕੁ ਤੁਸੀਂ ਵਧਾਉਣਾ ਚਾਹੁੰਦੇ ਹੋ, ਠੀਕ ਹੈ। ਹੈਵੀ ਸਾਈਜ਼ ਦੇ ਵਿੱਚ ਗੇੜ ਵਧਾਉਣ ਦੀ ਲੋੜ ਪੈਂਦੀ ਹੈ। ਵੈਸੇ ਤਾਂ straight salwar ਜਿਹੜੀ ਹੈ ਐਨੇ ਹੀ ਗੇੜ ਦੇ ਵਿੱਚ ਬਹੁਤ ਪਿਆਰੀ ਲੱਗਦੀ ਹੈਗੀ ਆ ਬਣੀ ਹੋਈ। ਤੇ ਹੁਣ ਆਪਾਂ ਕੀ ਕਰਨਾ ਹੈ, ਇਹ ਜਿਹੜੀ ਸਲਵਾਰ ਸਾਡੀ ਇਹ ਕੱਟ ਹੋ ਗਈ ਹੈ, ਇੱਥੇ ਆਪਾਂ ਕਰੀਜ਼ ਦਾ ਕੱਟ ਕਰ ਦੇਣਾ ਹੈਗਾ ਹੈ ਨਿਸ਼ਾਨ। ਇਹ ਹੋ ਗਈ ਸਲਵਾਰ ਦੀ ਕਟਿੰਗ। ਤੇ ਜਿਹੜਾ ਇਹ ਉੱਪਰ ਵਾਲਾ ਹਿੱਸਾ ਆ, ਇਹਦੇ ਵਿੱਚੋਂ ਆਪਾਂ ਕਰ ਲੈਣੀ ਹੈਗੀ ਆ ਬੈਲਟ ਦੀ ਕਟਿੰਗ। ਇਹ ਫੋਲਡ ਕੀਤਾ ਹੋਇਆ ਡਬਲ ਹੀ ਕੱਪੜਾ ਹੈ। ਚੌਵੀ ਇੰਚ ਦੀ ਮੈਂ ਬੈਲਟ ਕੱਟ ਕਰਨੀ ਹੈ। ਇਹ ਆਪਾਂ ਜਿੱਦਾਂ ਨਾਰਮਲ ਸਲਵਾਰ ਦੇ ਲਈ ਬੈਲਟ ਕੱਟ ਕਰੀਦੀ ਹੈਗੀ ਹੈ, ਇਸ ਤਰ੍ਹਾਂ ਹੀ ਕਰਨੀ ਹੈ। ਹਿੱਪ ਨਾਲੋਂ ਤਿੰਨ ਇੰਚ ਐਕਸਟਰਾ, ਢਾਈ ਤਿੰਨ ਇੰਚ, ਸੱਤ ਇੰਚ ਇਸ ਤਰ੍ਹਾਂ। ਇਹ ਹੋ ਗਈ ਬੈਲਟ ਦੀ ਕਟਿੰਗ। ਤੇ ਜਿਹੜਾ ਇਹ ਵਾਲਾ ਕੱਪੜਾ ਹੈਗਾ ਆ, ਇਹ ਮੋਰੀਆਂ ਵਗੈਰਾ ਬਣਾਉਣ ਦੇ ਕੰਮ ਆਵੇਗਾ। ਇਹਦੇ ਨਾਲ ਹੀ ਜਿਹੜੀ ਸਲਵਾਰ ਦੀ ਕਟਿੰਗ ਹੈ ਉਹ ਕੰਪਲੀਟ ਹੋ ਚੁੱਕੀ ਹੈ। ਮੈਨੂੰ ਉਮੀਦ ਹੈ ਕਿ ਮੈਂ ਜਿੰਨਾ ਤੁਹਾਨੂੰ ਦੱਸਿਆ ਹੈ ਤੁਹਾਡੇ ਜ਼ਰੂਰ ਸਮਝ ਵਿੱਚ ਆਇਆ ਹੋਵੇਗਾ ਤੇ ਤੁਹਾਡੇ ਕੰਮ ਵੀ ਜ਼ਰੂਰ ਆਵੇਗਾ। ਜੇ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਹੈ, ਸਮਝ ਵਿੱਚ ਆਈ ਹੈ, ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਦਿਓ। ਤੇ ਫਰੈਂਡਸ, ਇੱਕ ਰਿਕੁਐਸਟ ਹੈ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਓਕੇ ਫਰੈਂਡਸ, ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।